ਪੰਜਾਬ ਦੇ ਵਿੱਚ ਗਰਮੀ ਪੂਰਾ ਕਹਿਰ ਬਰਪਾ ਰਹੀ ਹੈ। ਤੁਹਾਨੂੰ ਦੱਸਦੇ ਕਿ ਲੋਕ ਜਿਹੜੇ ਨੇ ਕਾਫੀ ਖੱਜਲ ਖੁਆਰ ਹੋ ਰਹੇ ਨੇ ਗਰਮੀਆਂ ਨਾਲ। ਜੇ ਗੱਲ ਕਰੀਏ ਤਾਪਮਾਨ ਦੀ, ਪੰਜਾਬ ਦੇ ਕਈ ਹਿੱਸਿਆਂ ਵਿੱਚ ਜਿਹੜਾ ਤਾਪਮਾਨ ਹੈ ਉਹ ਅੜਤਾਲੀ ਡਿਗਰੀ ਤੱਕ ਪਹੁੰਚ ਚੁੱਕਾ ਹੋਇਆ। ਜੇ ਗੁਰੂ ਨਗਰੀ ਅੰਮ੍ਰਿਤਸਰ ਦੀ ਗੱਲ ਕਰੀਏ, ਜਿਹੜਾ ਪਾਰਾ ਉਹ ਸੰਤਾਲੀ ਡਿਗਰੀ ਤੱਕ ਜਿਹੜਾ ਉਹ ਪਹੁੰਚ ਚੁੱਕਾ, ਜਿਸ ਕਰਕੇ ਲੋਕ ਜਿਹੜੇ ਆ ਕਾਫੀ ਖੱਜਲ ਖੁਆਰ ਹੋ ਰਹੇ ਨੇ। ਤੇ ਲੋਕ ਜਦੋਂ ਗਰਮੀ ਬਾਹਰ ਤੋਂ ਬਾਅਦ ਜਦੋਂ ਘਰ ਪਹੁੰਚਦੇ ਨੇ, ਸਭ ਤੋਂ ਪਹਿਲਾਂ ਉਹ ਫਰਿੱਜ ਦਾ ਜਿਹੜਾ ਉਹ ਠੰਡਾ ਪਾਣੀ ਪੀਂਦੇ ਨੇ, ਜਿਸ ਕਰਕੇ ਜੋ ਡਾਕਟਰ ਕਹਿੰਦੇ ਨੇ ਕਿ ਉਹ ਪਾਣੀ ਜਿਹੜਾ ਸਿਹਤ ਲਈ ਚੰਗਾ ਨਹੀਂ ਹੁੰਦਾ। ਜਿਸ ਕਰਕੇ ਹੁਣ ਅਸੀਂ ਅੰਮ੍ਰਿਤਸਰ ਦੀ ਇੱਕ ਦੁਕਾਨ ਦੇ ਵਿੱਚ ਪੁੱਜੇ, ਜੋ ਜੱਦੀ ਪੁਸ਼ਤੀ ਦੁਕਾਨ ਹੈ, ਪਿਛਲੇ ਕਾਫੀ ਲੰਬੇ ਸਮੇਂ ਤੋਂ ਦੁਕਾਨ ਜਿਹੜੀ ਹੈਗੀ ਤੇ ਮਟਕਾ ਘੜੇ ਦਾ ਜਿਹੜਾ ਉਹਨਾਂ ਦਾ ਕੰਮ ਹੈਗਾ ਵਾ। ਤੇ ਗਰਮੀ ਬਹੁਤ ਜ਼ਿਆਦਾ ਹੈ, ਡਾਕਟਰ ਦਾ ਵੀ ਇਹ ਕਹਿਣਾ ਕਿ ਜਿਹੜਾ ਘੜੇ ਦਾ ਪਾਣੀ ਹੁੰਦਾ ਉਹ ਸਿਹਤ ਲਈ ਕਾਫੀ ਚੰਗਾ ਹੁੰਦਾ ਵਾ। ਦੁਕਾਨਦਾਰ ਸਾਡੇ ਨਾਲ ਨੇ। ਬਾਈ ਜੀ, ਕੀ ਨਾਮ ਹੈ, ਕਿੰਨੀ ਦੇਰ ਤੁਹਾਡਾ ਜਿਹੜਾ ਕੰਮ ਹੈਗਾ ਵਾ?
ਮੇਰਾ ਨਾਮ ਲਾਡੀ ਘੁਮਿਆਰ ਹੈ ਜੀ। ਸ਼ਹੀਦਾਂ ਦੇ ਰੋਡ ਤੇ ਮੇਰੀ ਦੁਕਾਨ ਹੈ। ਬਹੁਤ ਜੱਦੀ ਪੁਸ਼ਤੀ ਸਾਡੀਆਂ ਪੁਰਾਣੀਆਂ ਦੁਕਾਨਾਂ ਨੇ। ਮਿੱਟੀ ਦੇ ਬਰਤਨ ਦਾ ਸਾਡਾ ਪ੍ਰਜਾਪਤੀ ਸਾਡੀ ਕਾਸਟ ਹੈਗੀ ਹੈ। ਲਾਡੀ ਘੁਮਿਆਰ ਦੇ ਨਾਂ ਤੇ ਮੇਰਾ ਜਾਣਿਆ ਜਾਂਦਾ ਹੈ।
ਤੇ ਬਾਈ ਜੀ, ਜਿਸ ਤਰ੍ਹਾਂ ਗੱਲ ਕਰੀਏ ਗਰਮੀ ਬਹੁਤ ਜ਼ਿਆਦਾ ਵੱਧ ਚੁੱਕੀ ਹੋਈ ਹੈ, ਕਿਸ ਤਰ੍ਹਾਂ ਦੇ ਗਾਹਕ ਆ ਰਹੇ ਆ, ਗਾਹਕ ਕੀ ਕਹਿੰਦੇ ਆ, ਕੀ ਤੁਸੀਂ ਉਹਨਾਂ ਨੂੰ ਕਹਿੰਦੇ ਹੋ, ਕੀ ਫਾਇਦੇ ਆ ਘੜੇ ਦੇ ਪਾਣੀ ਪੀਣ ਦੇ?
ਘੜੇ ਦੇ ਪਾਣੀ ਪੀਣ ਦੇ ਇਹ ਫਾਇਦੇ ਹੈਗੇ ਆ ਵੀ ਇਹਨਾਂ ਕੋਈ ਬਿਮਾਰੀ ਨਹੀਂ ਲੱਗਦੀ। ਕੋਸ਼ਿਸ਼ ਇਹ ਹੁੰਦੀ ਆ ਵੀ ਲੋਕ ਫਰਿੱਜ ਦਾ ਪਾਣੀ ਆਉਂਦੇ ਆ, ਬਹੁਤ ਗਰਮੀ ਤੇਜ਼ ਹੁੰਦੀ ਆਉਂਦੇ, ਫਰਿੱਜ ਦਾ ਪਾਣੀ ਪੀਂਦੇ। ਫਰਿੱਜ ਦੇ ਪਾਣੀ ਨਾਲ ਮੋਟਾਪਾ ਬਹੁਤ ਜਲਦੀ ਚਾਲੂ ਹੋ ਜਾਂਦਾ ਹੈ। ਇਸ ਕਰਕੇ ਫਿਰ ਪੇਟ ਤੋਂ ਮੋਟਾ ਹੁੰਦਾ, ਪੇਟ ਦੀਆਂ ਬਿਮਾਰੀਆਂ ਚਾਲੂ ਹੋ ਜਾਂਦੀਆਂ, ਪੇਟ ਤੋਂ ਹੀ ਸਭ ਕੁਝ ਚੱਲਦਾ ਹੈ। ਜੋ ਖਾਣ ਪੀਣ ਸਾਰਾ ਸਾਡਾ ਪੇਟ 'ਚ ਹੀ ਆਉਣਾ ਹੈ। ਇਸ ਕਰਕੇ ਉਸ ਤੋਂ ਬਾਅਦ ਜੋ ਬਿਮਾਰੀਆਂ ਚਾਲੂ ਹੁੰਦੀਆਂ, ਕਿਸੇ ਨੂੰ ਦਰਦ ਚਾਲੂ ਹੋ ਜਾਂਦੀ ਹੈ, ਕਿਸੇ ਡਿਸਕ ਹਿਲਦੀ ਹੈ, ਕਿਸੇ ਨੂੰ ਗੋਡੇ ਦੀ ਪ੍ਰੋਬਲਮ ਆ ਜਾਂਦੀ ਹੈ। ਕਾਰਨ ਕੀ ਹੈ? ਫਰਿੱਜ ਵਾਲਾ ਪਾਣੀ ਨਹੀਂ ਪੀਣਾ, ਕੈਲਸ਼ੀਅਮ ਘਟਿਆ ਹੁੰਦਾ। ਇਸ ਕਰਕੇ ਲੋਕ ਸਾਰੇ ਪੁਰਾਣੇ ਜ਼ਮਾਨੇ ਜਿੰਨੇ ਵੀ ਬਜ਼ੁਰਗ ਸੀ, ਸਭ ਮਿੱਟੀ ਦੇ ਘੜਿਆਂ 'ਚ ਪਾਣੀ ਪੀਂਦੇ ਸੀ। ਅੱਜ ਦੇ ਲੋਕ ਫਿਰ ਬੈਕ ਹੋਏ ਆ। ਜਿੰਨੇ ਵੀ ਹੈ ਕਸਟਮਰ, ਚਾਹੇ ਗਰੀਬ ਹੈ ਚਾਹੇ ਅਮੀਰ ਹੈ, ਸਾਰੇ ਹੀ ਫਰਿੱਜ ਦਾ ਪਾਣੀ ਛੱਡ ਕੇ ਘੜਿਆਂ ਦਾ ਪਾਣੀ ਪੀਂਦਾ ਤੇ ਤਵੱਜੋ ਦੇ ਰਹੇ ਨੇ ਇਸ ਟਾਈਮ।
ਤੇ ਵੀਰ ਜੀ, ਇਸ ਤਰ੍ਹਾਂ ਜਿਹੜੇ ਘੜੇ ਆ ਸਾਰੇ ਤੁਸੀਂ ਖੁਦ ਬਣਾਉਂਦੇ ਹੈਗੇ ਤੇ ਮਿੱਟੀ ਵੀ ਸਾਰੇ ਅੰਮ੍ਰਿਤਸਰ ਦੀ ਹੀ ਮਿੱਟੀ ਵਰਤੀ ਜਾਂਦੀ ਹੈ?
ਮਿੱਟੀ ਪੰਜਾਬ 'ਚ ਕਿਤੋਂ ਵੀ ਆ ਸਕਦੀ ਹੈ, ਜ਼ਰੂਰੀ ਵੀ ਇਕੱਲੀ ਅੰਮ੍ਰਿਤਸਰ, ਕਿਤੋਂ ਵੀ ਅਸੀਂ ਮਿੱਟੀ ਲਿਆ ਸਕਦੇ। ਕਾਲੀ ਮਿੱਟੀ ਹੈ, ਲਾਲ ਮਿੱਟੀ ਹੈ, ਦੋਨੋਂ ਮਿਕਸ ਕਰਕੇ ਹੀ ਮਾਲ ਬਣਦਾ ਹੈ। ਜਿੰਨਾ ਇਹਦਾ ਘੜਿਆ ਵਾ ਵਾਧੂ ਵੱਧ ਲੋਕ ਵਰਤਦੇ ਪਏ ਨੇ। ਮਿੱਟੀ ਬੈਸਟ ਹੁੰਦੀ ਹੈ, ਮਿੱਟੀ ਦੇ ਉੱਪਰ ਕੋਈ ਚੀਜ਼, ਮਿੱਟੀ ਕੈਲਸ਼ੀਅਮ ਬਹੁਤ ਹੁੰਦਾ ਹੈ, ਇਸ ਕਰਕੇ ਲੋਕ ਮਿੱਟੀ ਦੀ ਵਰਤੋਂ ਜ਼ਿਆਦਾ ਕਰਦੇ ਪਏ ਨੇ।
ਤੇ ਰਿਸਪੌਂਸ ਕਿਸ ਤਰ੍ਹਾਂ ਦਾ, ਗ੍ਰਾਹਕ ਆਉਂਦੇ ਆ? ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈਗੀ ਹੈ, ਇਸ ਤਰ੍ਹਾਂ ਤੁਸੀਂ ਵੇਖ ਸਕਦੇ ਹੋ ਕਿ ਆਮ ਦਿਨਾਂ ਨਾਲੋਂ ਜਿਹੜਾ ਰਸ਼ ਹੈ, ਯਾਤਾਯਾਤ ਬਹੁਤ ਘੱਟ ਚੁੱਕਾ ਹੋਇਆ ਵਾ। ਗ੍ਰਾਹਕ ਤੁਹਾਡੇ ਕੋਲ ਆਉਂਦੇ, ਕੀ ਤੁਹਾਡਾ ਸਵਾਲ ਸਭ ਤੋਂ ਪਹਿਲਾਂ ਉਹ ਕੀ ਕਰਦੇ ਤੁਹਾਨੂੰ?
ਸਭ ਗਾਹਕ ਵਾਧੂ ਹੈਗਾ ਜੀ। ਇਸ ਟਾਈਮ ਬਹੁਤ ਪਾਰਾ ਹਾਈ ਹੋ ਚੁੱਕਾ ਹੈ। ਦੁਪਹਿਰ ਦੇ ਟਾਈਮ ਕਸਟਮਰ ਘੱਟ ਹੋ ਜਾਂਦਾ, ਵੀ ਨਿਕਲਦਾ ਨਹੀਂ, ਗਰਮੀ ਬਹੁਤ ਹੁੰਦੀ ਹੈ। ਸਵੇਰ ਤੇ ਸ਼ਾਮ ਬਹੁਤ ਕਸਟਮਰ ਆਉਂਦੇ ਆ। ਰਾਤ ਗਿਆਰਾਂ ਵਜੇ ਤੱਕ ਸਾਡੇ ਕਸਟਮਰ ਆਉਂਦੇ ਰਹਿੰਦੇ ਆ। ਕਾਫੀ ਗਾਹਕ ਹੈਗਾ। ਮਿੱਟੀ ਦਾ ਘੜਾ ਹੀ ਖਰੀਦਣ ਆਉਂਦੇ ਆ ਵੀ ਇਹਦੇ ਵਿੱਚ ਪਾਣੀ ਪੀਣਾ, ਬਿਮਾਰੀਆਂ ਸਹੀ ਰਹਿੰਦੀਆਂ। ਸਿਆਣੇ ਲੋਕ ਜਿੰਨੇ ਵੀ ਹੈ ਨਾ, ਸਭ ਬੇਹਾ ਪਾਣੀ ਪੀਂਦੇ ਨੇ। ਅਸੀਂ ਹਰ ਸ਼ਹਿਰ ਵਾਸੀ ਨੂੰ ਇਹੀ ਕਹਿੰਦੇ ਆ ਵੀ ਜਿੰਨਾ ਰਾਤ ਦਾ ਬੇਹਾ ਪਾਣੀ ਪੀਓਗੇ, ਸਵੇਰੇ ਰਾਤ ਨੂੰ ਭਰਨਾ, ਦਿਨੇ ਪਾਣੀ ਪੀਣਾ, ਉਹ ਬਹੁਤ ਸਿਹਤ ਵਾਸਤੇ ਤੰਦਰੁਸਤ ਰਹੇਗਾ ਤੁਹਾਨੂੰ।
ਸਹੀ ਤਰੀਕਾ ਕਿ ਜੇ ਜੇ ਇਸ ਕਰਕੇ ਮੈਂ ਮਟਕਾ ਖਰੀਦ ਲਿਆ, ਉਸ ਤੋਂ ਬਾਅਦ ਕਿਸ ਤਰ੍ਹਾਂ ਮਟਕੇ ਵਿੱਚ ਪਾਣੀ ਭਰਨਾ, ਕਿਸ ਤਰ੍ਹਾਂ ਉਹਦੀ ਸਫਾਈ ਸੁਫਾਈ ਵੀ ਕਰਨੀ, ਉਸ ਬਾਰੇ ਥੋੜ੍ਹੀ ਜਾਣਕਾਰੀ ਦੇ ਦਿਓ।
ਇਹ ਜਾਣਕਾਰੀ ਹੈ ਜੀ, ਮਟਕੇ ਦੇ ਵਿੱਚ ਹੱਥ ਮਾਰ ਕੇ ਨਹੀਂ ਧੋਣਾ। ਕਈ ਲੋਕ ਕਰਦੇ ਆ, ਬਹੁਤ ਜ਼ਿਆਦਾ ਘੜੇ ਨੂੰ ਮਾਂਜ ਦਿੰਦੇ, ਜਿੱਦਾਂ ਅਸੀਂ ਸਟੀਲ ਦੀਆਂ ਬਾਲਟੀਆਂ ਜਾਂ ਪਿੱਤਲ ਦੀਆਂ ਬਾਲਟੀਆਂ ਮਾਂਜਦੇ ਆ। ਇਸ ਕਰਕੇ ਆਪਾਂ ਮਿੱਟੀ ਦੇ ਘੜੇ ਨੂੰ ਬਗੈਰ ਹੱਥ ਮਾਰਨ ਧੋਣਾ, ਟੂਟੀ ਖੋਲ੍ਹਣੀ ਆ, ਪਾਣੀ ਪਾਇਆ, ਹੰਘਾਲਿਆ ਬਾਹਰ। ਨੰਬਰ ਦੋ 'ਤੇ ਨੱਬੇ ਪਰਸੈਂਟ ਦੁਨੀਆ ਆਰ ਓ ਵਾਲਾ ਪਾਣੀ ਘੜਿਆਂ 'ਚ ਪਾ ਰਹੀ ਹੈ। ਸ਼ਹਿਰ ਵਾਸੀ ਨੇ ਇਹੀ ਅਪੀਲ ਕਿ ਆਰ ਓ ਵਾਲਾ ਪਾਣੀ ਘੜੇ ਵਿੱਚ ਨਹੀਂ ਪਾਉਣਾ। ਆਰ ਓ ਇੱਕ ਬਿਮਾਰੀ ਹੈਗੀ ਹੈ, ਆਰ ਓ ਦਾ ਪਾਣੀ ਸਹੀ ਨਹੀਂ ਹੈਗਾ। ਇਸ ਕਰਕੇ ਸਰਕਾਰੀ ਪਾਣੀ ਭਰਿਆ ਕਰੋ, ਸਰਕਾਰੀ ਪਾਣੀ ਹੀ ਬੈਸਟ ਹੈਗਾ।
ਘੜਿਆਂ 'ਚ ਉਹ ਪਾਣੀ ਪੀਆ ਕਰੋ, ਬੜੀ ਤਾਕਤ ਆਏਗੀ, ਸਰੀਰ ਨੂੰ ਤੰਦਰੁਸਤੀ ਦੇਗੀ, ਸਰੀਰ ਫਿਟਨੈਸ ਰਹੇਗਾ ਤੁਹਾਡਾ।
ਵੀਰੇ, ਆਪਾਂ ਤੁਹਾਡੇ ਕੋਲ ਫੇਰ ਆਉਂਦੇ, ਪਰ ਗ੍ਰਾਹਕ ਤੁਹਾਡੇ ਕੋਲ ਹੈ, ਗ੍ਰਾਹਕ ਨਾਲ ਜ਼ਰੂਰ ਗੱਲ ਕਰ ਰਹੇ। ਬਾਈ ਜੀ, ਅ, ਲੋਕੀ ਜਿਹੜਾ ਫ੍ਰੀ ਦਾ ਪਾਣੀ ਬਹੁਤ ਪੀਂਦੇ, ਤੁਸੀਂ ਵੀ ਇੱਥੇ ਪੁੱਜੇ, ਮਟਕਾ ਲੈਣ ਆਏ ਹੋ?
ਹਾਂਜੀ ਹਾਂਜੀ, ਮਟਕਾ ਲੈਣ ਆਏ ਜੀ।
ਕੀ ਲੱਗਦਾ ਕਿੰਨਾ ਕੁ ਫਾਇਦਾ ਹੁੰਦਾ ਮਟਕੇ ਦਾ ਪਾਣੀ ਪੀਣ ਦਾ?
ਦੇਖੋ, ਨੈਚੁਰਲ ਚੀਜ਼ਾਂ ਜੋ ਬਣੀਆਂ ਉਹ ਨੈਚੁਰਲ ਬਣੀਆਂ। ਉਹ ਆਪਾਂ ਨੇਚਰ ਤੋਂ ਜਿੰਨਾ ਦੂਰ ਜਾ ਰਹੇ ਉਹਨਾਂ ਨੁਕਸਾਨ ਹੀ ਝੇਲ ਰਹੇ ਹਾਂ। ਹੁਣ ਪੇੜਾਂ ਇੱਥੇ ਦੇਖੋ ਨਾ, ਰੋਡ ਦੀ ਸਾਈਡਾਂ ਦੇ ਉੱਤੇ ਪੇੜ ਹੋਣੇ ਚਾਹੀਦੇ ਆ। ਜਿੱਥੇ ਇੱਥੇ ਪੇੜ ਹੈਗੇ, ਉੱਥੇ ਹਰ ਕੋਈ ਆਪਣੀ ਛਾਂ 'ਚ ਬੈਠਾ। ਪਰ ਜਿਹੜੇ ਪੇੜ ਹੈ ਜਿੱਥੇ ਹੁਣ ਮੇਨ ਪ੍ਰੋਬਲਮ ਜ਼ਿਆਦਾ ਹੈਗੀ ਲਾਣਾ ਰੋਡ 'ਤੇ ਦੇਖੋ, ਇੱਥੇ ਤੁਸੀਂ ਕੰਪਨੀ ਬਾਗ ਵਾਲੀ ਸਾਈਡ ਤੋਂ ਸਾਈਡ ਤੋਂ ਲੰਘਦੇ ਹੋ, ਤੁਹਾਨੂੰ ਠੰਡਕ ਮਿਲਦੀ ਹੈ। ਉਦੋਂ ਓਪੋਜ਼ਿਟ ਸਾਈਡ 'ਤੇ ਤੁਸੀਂ ਅਗਰ ਜਾ ਕੇ ਲੰਘਦੇ ਹੋ, ਤੁਹਾਡੇ ਕੋਲ ਖਲੋਤਾ ਨਹੀਂ ਜਾ ਸਕਦਾ। ਅਤੇ ਗੌਰਮੈਂਟ ਨੂੰ ਚਾਹੀਦਾ, ਜਿਹੜੀ ਆਉਣ ਵਾਲੀ ਗੌਰਮੈਂਟ ਹੈ, ਉਹਨੂੰ ਵੀ ਮੈਂ ਇਹੀ ਅਪੀਲ ਕਰਾਂਗਾ ਕਿ ਅੱਗੇ ਧਿਆਨ ਰੱਖੇ ਅਤੇ ਸਾਹਮਣੀ ਸਾਈਡ 'ਤੇ ਵੀ ਉਹ ਮੇਨਟੇਨ ਕਰਨ ਪੇੜਾਂ ਨੂੰ।
ਸਰ, ਇਹ ਜਿਹੜਾ ਅੱਜ ਕੱਲ੍ਹ ਦਾ ਯੂਥ ਹੈ ਉਹ ਮਤਲਬ ਠੰਡਾ ਪਾਣੀ ਪੀਂਦਾ, ਉਹਨੂੰ ਪਤਾ ਹੀ ਨਹੀਂ ਹੈ ਕਿ ਕੀ ਫਾਇਦਾ ਮਟਕੇ ਦਾ। ਲੱਗਦਾ ਕਿ ਯੂਥ ਨੂੰ ਵੀ ਵੱਧ ਤੋਂ ਵੱਧ ਜਿਹੜਾ ਮਟਕੇ ਦਾ ਪਾਣੀ ਪੀਣਾ ਤਾਂ ਕਿ ਉਹ ਸਵਸਥ ਰਹਿਣ।
ਦੇਖੋ, ਨੌਲੇਜ ਦੀ ਕਮੀ ਹੈ। ਜਿੰਨੀ ਘੱਟ ਜ਼ਿਆਦਾ ਨੌਲੇਜ ਗੌਰਮੈਂਟ ਦੇ ਸਕਦੀ ਹੈ ਜਾਂ ਸਕੂਲਾਂ 'ਚ ਦੇਣੀ ਚਾਹੀਦੀ ਹੈ ਇਹਨਾਂ ਚੀਜ਼ਾਂ ਦੀ ਨੌਲੇਜ। ਗਾਈਡ ਹੀ ਸ਼ੁਰੂ ਤੋਂ ਗਲਤ ਕੀਤਾ ਜਾ ਰਿਹਾ। ਜੋ ਪੁਰਾਣੇ ਟਾਈਮ ਦੇ ਵਿੱਚ ਜਦੋਂ ਅਸੀਂ ਲੋਕ ਜੀ ਰਹੇ ਸੀ, ਜਿਹੜੇ ਸਾਡੇ ਬਜ਼ੁਰਗ ਗਏ ਸੀ, ਉਹ ਕਿੰਨਾ ਵਧੀਆ ਤਰੀਕੇ ਨਾਲ ਰਹਿ ਰਹੇ ਸੀ, ਸਾਰਾ ਕੁਛ ਵਧੀਆ ਤਰੀਕੇ ਨਾਲ ਮੇਨਟੇਨ ਹੋ ਰਿਹਾ ਸੀ। ਉਹਨਾਂ ਚੀਜ਼ਾਂ ਨੂੰ ਹੌਲੀ ਹੌਲੀ ਖਤਮ ਕਰਕੇ ਨਵੀਂ ਟੈਕਨੋਲੋਜੀ, ਨਵੀਂ ਚੀਜ਼ਾਂ ਦੇਣ ਦੀ ਕੋਸ਼ਿਸ਼ ਕੀਤੀ। ਟੈਕਨੋਲੋਜੀ ਦੀ ਜਿੱਥੇ ਜਿੰਨੀ ਕੁ ਲੋੜ ਹੋਈ ਉਨੀ ਤਾਂ ਹੈ ਹੀ, ਪਰ ਜਿਹੜੀ ਜਿਹੜੀ ਨਵੀਂ ਚੀਜ਼ਾਂ ਐਡ ਔਨ ਕੀਤੀਆਂ ਗਈਆਂ, ਉਹਨਾਂ ਦੇ ਜਿਹਨਾਂ ਦੇ ਨੁਕਸਾਨ ਹੈਗੇ ਆ, ਉਹਨਾਂ ਨੂੰ ਪ੍ਰਮੋਟ ਕੀਤਾ ਜਾ ਰਿਹਾ। ਜਿੰਨਾ ਜ਼ਿਆਦਾ ਪ੍ਰਮੋਟ ਕਰੀ ਜਾਓਗੇ ਉਹਨਾਂ ਚੀਜ਼ਾਂ ਨੂੰ, ਉਹ ਚੀਜ਼ਾਂ ਜੋ ਚੀਜ਼ ਟੀ ਟੀ ਵੀ 'ਚ ਦਿਖੇਗੀ ਉਹੀ ਵਿਕਣੀ ਹੈ। ਇਸ ਕਰਕੇ ਜਿਹੜੀ ਚੀਜ਼ ਪ੍ਰਮੋਟ ਕੀਤੀ ਜਾਏਗੀ, ਉਹੀ ਚੀਜ਼ ਅੱਗੇ ਵਧੇਗੀ, ਨੁਕਸਾਨ ਦੱਸਣੇ ਪੈਣਗੇ।
ਸੋ ਬਿਲਕੁਲ ਗ੍ਰਾਹਕ ਵੀ ਇਹ ਕਹਿੰਦੇ ਕਿ ਪੁਰਾਤਨ ਚੀਜ਼ਾਂ ਜਿਹੜੀਆਂ ਲੋਕ ਜਿਹੜਾ ਭੁੱਲਦੇ ਜਾ ਰਹੇ ਨੇ, ਨਵੀਂ ਨਵੀਂ ਟੈਕਨੋਲੋਜੀ ਜਿਹੜੀ ਹੈ, ਜਿਹੜੇ ਬਾਈ ਜੀ ਹੋਰ ਨੇ, ਅ, ਅਸੀਂ ਵੇਖ ਰਹੇ ਕਿ ਇਹ ਬੋਤਲ ਵੀ ਇਹ ਮਟਕੇ ਮਿੱਟੀ ਦੀ ਬੋਤਲ ਹੀ ਹੈਗੀ ਹੈ।
ਇਹ ਮਿੱਟੀ ਦੀ ਬੋਟਲ ਹੈ ਜੀ। ਲੋਕੀ ਫਰਿੱਜ ਵਾਲੀ ਬੋਤਲ ਖੜਦੇ, ਕੈਂਡੀ ਵਾਲੀ ਬੋਤਲ ਲੈ ਕੇ ਜਾਂਦੇ ਟੂਰਿਸਟ ਵਾਸਤੇ। ਉਹ ਪਾਣੀ ਕੀ ਪਤਾ ਕਿੰਨੇ ਦਿਨ ਦਾ ਭਰਿਆ ਹੁੰਦਾ ਹੈ। ਇਹ 'ਚ ਤਾਜ਼ਾ ਪਾਣੀ ਭਰਿਆ ਕਰੋ। ਮਿੱਟੀ ਦੀ ਬੋਤਲ ਹੈ, ਗੁਜਰਾਤ ਤੋਂ ਬਣ ਕੇ ਆਉਂਦੀ ਹੈ, ਪਿਓਰ ਮਿੱਟੀ ਹੈ, ਕੋਈ ਇਹ 'ਚ ਕੈਮੀਕਲ ਨਹੀਂ, ਕੋਈ ਨੁਕਸ ਨਹੀਂ ਹੁੰਦਾ। ਇਸ ਤਰ੍ਹਾਂ ਢੱਕਣ ਖੁੱਲ੍ਹਦਾ ਹੈ। ਟੂਰਿਸਟ ਕਾਰ 'ਚ ਲੈ ਜਾਓ, ਟ੍ਰੇਨ 'ਚ ਲੈ ਜਾਓ, ਬੱਸ 'ਚ ਲੈ ਜਾਓ, ਉਹਦੇ ਵਾਸਤੇ ਪਾਣੀ ਵਾਸਤੇ ਬੈਸਟ ਬੋਤਲ ਹੈਗੀ ਹੈ। ਇਹਦੀ ਕਾਫੀ ਵਿਕਰੀ ਹੈ, ਬਹੁਤ ਜ਼ਿਆਦਾ ਕਸਟਮਰ ਸਾਡੇ ਕੋਲ ਲੈ ਕੇ ਜਾ ਰਹੇ ਨੇ, ਬੋਤਲ ਬਹੁਤ ਆਉਂਦੀ ਸਾਡੇ ਕੋਲ।
ਤੇ ਹੋਰ ਕੀ ਕੀ ਨਵੀਂ ਕੀ ਹੈਗਾ? ਜਿਸ ਤਰ੍ਹਾਂ ਮਟਕੇ ਅਸੀਂ ਵੇਖ ਰਹੇ, ਬੋਤਲ ਆ, ਹੋਰ ਕੀ ਕੀ ਤੁਹਾਡੇ ਕੋਲ ਹੈਗਾ ਵਾ?
ਹੋਰ ਕੁੱਕਰ ਆਉਂਦਾ, ਕੜਾਹੀਆਂ ਆਉਂਦੀਆਂ, ਫਰਾਈ ਪੈਨ ਆਉਂਦੇ ਆ, ਟੀ ਸੈਟ ਆਉਂਦੇ, ਤੋੜੀ ਆਉਂਦੀ ਹੈ ਸਬਜ਼ੀ ਬਣਾਉਣ ਵਾਸਤੇ ਸਿੱਧੀ ਗੈਸ ਦੇ ਉੱਪਰ। ਤੇ ਕਾਫੀ ਵੈਰਾਈਟੀ ਮਿੱਟੀ ਦੀ ਸਾਡੇ ਕੋਲ ਆਉਂਦੀ ਹੈ, ਸਭ ਸਬਜ਼ੀ ਵਾਸਤੇ ਹੈ। ਜ਼ਿਆਦਾਤਰ ਸ਼ਹਿਰ ਵਾਸਤੇ ਇਹ ਵੀ ਕਹਿੰਦੇ ਸਬਜ਼ੀ ਮਿੱਟੀ ਦੇ ਭਾਂਡਿਆਂ 'ਚ ਸਬਜ਼ੀ ਬਣਾ ਕੇ ਖਾਇਆ ਕਰੋ।
ਤੇ ਕੀ ਰੇਟ ਕੀ ਹੈਗਾ?
ਬਹੁਤ ਸਸਤੇ ਹੈ ਜੀ, ਡੇਢ ਸੌ, ਦੋ ਸੌ, ਤਿੰਨ ਸੌ ਰੁਪਏ ਦਾ ਘੜਾ ਹੈਗਾ, ਕੋਈ ਜ਼ਿਆਦਾ ਰੇਟ ਨਹੀਂ ਹੈਗਾ। ਜਿਹੜੀ ਬੋਟਲ ਹੈ ਡੇਢ ਸੌ ਰੁਪਏ ਦੀ ਹੈਗੀ ਇੱਕ ਲੀਟਰ ਦੀ, ਕੋਈ ਜ਼ਿਆਦਾ ਰੇਟ ਨਹੀਂ ਹੈਗਾ, ਨੋਰਮਲ ਰੇਟ ਹੁੰਦੇ ਮਿੱਟੀ ਦੇ ਭਾਂਡਿਆਂ ਦੇ ਸਾਡੇ ਜੀ।
ਤੇ ਕੀ ਅੰਮ੍ਰਿਤਸਰ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਅੰਮ੍ਰਿਤਸਰ ਵਾਸੀ ਠੰਡਾ ਪਾਣੀ ਪੀਂਦੇ ਬਿਮਾਰ ਹੋ ਰਹੇ ਆ, ਗਰਮੀ ਬਹੁਤ ਜ਼ਿਆਦਾ, ਉਹਨਾਂ ਨੂੰ ਕੀ ਤੁਸੀਂ ਕਹਿਣਾ ਚਾਹੋਗੇ?
ਮੈਂ ਤੇ ਸਾਰੇ ਪਹਿਲੀ ਗੱਲ ਯੂਥ ਨੂੰ ਇਹੀ ਕਹੂੰਗਾ ਕਿ ਮਿੱਟੀ ਦੇ ਕੁੱਜਿਆਂ 'ਚ ਕਾਲੇ ਛੋਲੇ ਭਿਓ ਕੇ ਖਾਇਆ ਕਰੋ, ਉਹਨਾਂ ਤੰਦਰੁਸਤ। ਜਿਹੜੇ ਬੱਚੇ ਜਿੰਮ ਜਾ ਰਹੇ ਨੇ ਜਾਂ ਭਲਵਾਨੀ ਕਰ ਜਾਂ ਸਪੋਰਟਸ ਕਰਦੇ ਨੇ, ਉਹਨਾਂ ਚਾਹੀਦਾ ਮਿੱਟੀ ਦੇ ਕੁੱਜਿਆਂ 'ਚ ਦਹੀਂ ਜਮਾ ਕੇ ਖਾਓ, ਮਿੱਟੀ ਦੇ ਕੁੱਜਿਆਂ 'ਚ ਕਾਲੇ ਛੋਲੇ ਭਿਓ ਕੇ ਖਾਇਆ ਕਰੋ। ਸ਼ਹਿਰ ਵਾਸੀ ਇਹ ਵੀ ਕਰਦੇ, ਬੱਚਿਆਂ ਨੂੰ ਠੰਡਾ ਪਾਣੀ ਬਿਲਕੁਲ ਨਾ ਦਿਓ, ਆਰ ਓ ਵਾਲਾ ਪਾਣੀ ਬਿਲਕੁਲ ਨਾ ਪਿਆਓ, ਮਿੱਟੀ ਦੇ ਘੜਿਆਂ 'ਚ ਪਾਣੀ ਪਿਆਇਆ ਕਰੋ, ਸਭ ਤੋਂ ਵੱਧ ਤੰਦਰੁਸਤ ਰਹੋਗੇ, ਸਿਹਤਮੰਦ ਰਹੋਗੇ।
ਸੋ ਬਿਲਕੁਲ ਲਗਾਤਾਰ ਜਿੱਥੇ ਗਰਮੀ ਵਧੀ ਜਾ ਰਹੀ ਹੈ ਪੂਰੇ ਪੰਜਾਬ ਭਰ ਦੇ ਵਿੱਚ, ਅੱਜ ਅਸੀਂ ਖਬਰ ਵਿਖਾਈ ਕੀਤੀ ਹੈ ਮਟਕੇ ਦੀ, ਘੜਿਆਂ ਦੀ, ਕਿਉਂਕਿ ਅਕਸਰ ਜਿਹੜੇ ਪੁਰਾਣੇ ਲੋਕ ਸੀਗੇ ਉਹ ਘੜਿਆਂ ਦਾ ਪਾਣੀ ਪੀਂਦੇ ਸੀਗੇ।
ਪੇਂਟਿੰਗ ਨਾ ਵੇਖੋ, ਮਿੱਟੀ ਸਹੀ ਵੇਖੋ, ਪੇਂਟਿੰਗ ਨਹੀਂ ਛੱਡ ਦੋ, ਤੁਹਾਨੂੰ ਪੂਰਾ ਤੱਤ ਮਿਲੇਗਾ। ਇਹ 'ਚ ਖਰਾਬ ਨਹੀਂ ਹੋਣਾ।
ਖੇਤ ਖਰਾਬ ਨਹੀਂ ਹੋਏਗਾ।
ਰਾਤੀ ਪਾਣੀ ਭਰ ਕੇ ਸਵੇਰੇ ਪਾਣੀ ਪੀਂਦੇ ਸੀਗੇ, ਜਿਸ ਕਰਕੇ ਉਹ ਸਵਸਥ ਰਹਿੰਦੇ ਸੀਗੇ, ਉਮਰਾਂ ਉਹਨਾਂ ਦੀ ਕਾਫੀ ਵੱਡੀ ਹੁੰਦੀ ਸੀਗੀ।
ਠੀਕ ਹੈ, ਫਿਰ ਚੈੱਕ ਹੋਈ ਨਾ ਹੁਣੇ। ਇਹ ਬੰਦ
ਪਰ ਹੁਣ ਕਿਤੇ ਨਾ ਕਿਤੇ ਟੈਕਨੋਲੋਜੀ ਨਾਲ ਜਿਹੜੇ ਲੋਕ ਜਿਹੜੇ ਨੇ, ਯੂਥ ਜਿਹੜੇ ਨੇ, ਫਰਿੱਜ ਵਾਲਾ ਠੰਡਾ ਪਾਣੀ ਪੀ ਰਹੇ, ਜਿਸ ਕਰਕੇ ਉਹ ਅਕਸਰ ਬਿਮਾਰ ਹੁੰਦੇ ਨਜ਼ਰ ਆ ਰਹੇ ਨੇ।
ਇਹ ਪੀਸ ਬਦਲ ਦੇ।
ਤੇ ਅਸੀਂ ਗੱਲਬਾਤ ਕੀਤੀ ਸੀਗੀ ਘੜਿਆਂ ਵਾਲਿਆਂ ਨਾਲ, ਤਾਂ ਉਹਨਾਂ ਦਾ ਕਹਿਣਾ ਸੀਗਾ ਕਿ ਜੱਦੀ ਪੁਸ਼ਤੀ ਦਾ ਕੰਮ ਹੈਗਾ, ਪਿਛਲੇ ਕਾਫੀ ਲੰਬੇ ਸਮੇਂ ਤੋਂ, ਕਾਫੀ ਸਾਲ ਹੋ ਚੁੱਕੇ ਉਹਨਾਂ ਨੂੰ ਜਿਹੜਾ ਇਹ ਕੰਮ ਕਰਦੇ, ਤੇ ਉਹਨਾਂ ਦੇ ਫਾਇਦੇ ਗਿਣਾਏ ਆ ਕਿ ਘੜੇ ਦੇ ਵਿੱਚ ਪਾਣੀ ਪੀਂਦੇ ਕੀ ਜਿਹੜੇ ਫਾਇਦੇ ਤੇ ਕਿਸ ਤਰ੍ਹਾਂ ਉਸ ਦਾ ਇਸਤੇਮਾਲ ਕਰਨਾ ਚਾਹੀਦਾ। ਤੇ ਅਸੀਂ ਤੁਹਾਨੂੰ ਘੜੇ ਵੀ ਵਿਖਾਏ ਸੀਗੇ ਤੇ ਬੋਤਲ। ਅਸੀਂ ਵੀ ਇਹੀ ਅੰਮ੍ਰਿਤਸਰ ਵਾਸੀਆਂ ਨੂੰ ਅਪੀਲ ਕਰਾਂਗੇ ਕਿ ਵੱਧ ਤੋਂ ਵੱਧ ਘੜਿਆਂ ਦਾ ਪਾਣੀ ਪੀ ਸਕੇ, ਜਿਸ ਤੋਂ ਬਾਅਦ ਉਹ ਸਵਸਥ ਰਹਿ ਸਕਣ ਤੇ ਗਰਮੀ ਤੋਂ ਵੀ ਉਹਨਾਂ ਦਾ ਬਚਾਅ ਹੋ ਸਕੇ। ਕੈਮਰਾਮੈਨ ਮਾਨਵ ਨਾਲ ਭਰਤ ਸ਼ਰਮਾ, ਅਜ਼ੀਮ ਮੀਡੀਆ, ਅੰਮ੍ਰਿਤਸਰ।